ਜੀ ਬੈਠੇ ਆ, ਇਹ ਕਾਰਪੋਰੇਟ ਅਫੇਅਰਸ ਦੇ ਹੈੱਡ ਹੈਗੇ ਫੋਰਟਿਸ ਹੈਲਥ ਕੇਅਰ ਦੇ, ਔਰ ਅ, ਕਮਲ ਯਾਦਵ ਜੀ ਬੈਠੇ ਆ, ਸਾਡੇ ਪ੍ਰਿੰਸੀਪਲ ਸੈਕਟਰੀ ਇੰਡਸਟਰੀਜ਼। ਮੈਂ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ ਤੇ ਜਿਹੜੀ ਵਿਜ਼ਨਰੀ ਲੀਡਰਸ਼ਿਪ ਹੈਗੀ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦੀ ਔਰ ਆਨਰੇਬਲ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ ਦੀ, ਉਹਨਾਂ ਦੇ ਮਾਰਗਦਰਸ਼ਨ ਨਾਲ ਜੋ ਅਸੀਂ ਪੰਜਾਬ ਇਨਵੈਸਟ ਪ੍ਰਮੋਸ਼ਨ ਨੂੰ ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਔਰ ਇਨਵੈਸਟਰਸ ਨੂੰ ਬੁਲਾ ਰਹੇ ਹਾਂ, ਉਹਦੇ ਵਿੱਚ ਇੱਕ ਇਹਨਾਂ ਦਾ ਫੋਰਟਿਸ ਦਾ ਕੋਈ ਇਸ਼ੂ ਪੁਰਾਣਾ ਸੀਗਾ ਜਿਹੜਾ ਸੋਲਵ ਨਹੀਂ ਹੋ ਰਿਹਾ ਸੀ, ਉਹ ਕਰ ਦਿੱਤਾ ਗਿਆ ਲੈਂਡ ਦਾ, ਔਰ ਇਹ ਕੋਈ ਸਾਢੇ ਨੌ ਸੌ ਕਰੋੜ ਰੁਪਏ ਦੀ ਐਕਸਪੈਂਸ਼ਨ ਕਰਨ ਜਾ ਰਹੇ ਆ ਮੋਹਾਲੀ ਹਸਪੀਟਲ ਦੇ ਨਾਲ। ਇਹ ਫੋਰਟਿਸ ਵੈਸੇ ਤਾਂ ਸਾਰਿਆਂ ਨੇ ਸੁਣਿਆ ਹੋਇਆ ਕੰਪਨੀ ਦਾ, ਪਰ ਇਹਦੀ ਡਿਟੇਲ ਵਿੱਚ ਜੋ ਇਹ ਕੰਪਨੀ ਹੈ, ਇਹਦਾ ਮਾਰਕੀਟ ਕੈਪ ਕਿੰਨਾ ਹੈ, ਇਹਨਾਂ ਦੇ ਟੋਟਲ ਬੈੱਡ ਕਿੰਨੇ ਆ ਇੰਡੀਆ 'ਚ, ਸਾਰਾ ਕੁਝ ਮਨੂ ਕਪਿਲਾ ਜੀ ਦੱਸਣਗੇ। ਪਰ ਇਹ ਜਿਹੜੀ ਇਨਵੈਸਟਮੈਂਟ ਹੈ, ਇਹਦਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸਣਾ ਚਾਹੁੰਦਾ ਕਿ ਸਾਢੇ ਤੇਰਾਂ ਏਕੜ ਵਿੱਚ ਇਹ ਪੂਰਾ ਕੰਪਲੈਕਸ ਹੋ ਜਾਏਗਾ ਜਿਹੜਾ ਮੋਹਾਲੀ ਹਸਪੀਟਲ ਹੈ। ਮੈਂ ਅੱਜ ਇਹਨਾਂ ਨਾਲ ਇੱਥੇ ਆਉਣ ਤੋਂ ਪਹਿਲਾਂ ਗੱਲ ਕਰ ਰਿਹਾ ਸੀ। ਮੈਂ ਕਿਹਾ ਜੀ, ਜਿਹੜੇ ਤੁਹਾਡੇ ਬੈੱਡ ਹੈ ਸਾਰੇ ਆਕੂਪਾਈਡ ਰਹਿੰਦੇ ਐਗਜ਼ਿਸਟਿੰਗ? ਮੈਂ ਸੁਣ ਕੇ ਹੈਰਾਨ ਹੋ ਗਿਆ। ਵੈਸੇ ਤਾਂ ਰੱਬ ਕਿਸੇ ਨੂੰ ਬਿਮਾਰ ਨਾ ਕਰੇ, ਸਭ ਨੂੰ ਸਿਹਤ ਬਖਸ਼ੇ। ਕਹਿੰਦੇ ਇੱਕ ਸੌ ਪੰਜ ਪਰਸੈਂਟ ਆਕੂਪਾਈਡ ਹੈ। ਮੈਂ ਕਿਹਾ ਜੀ, ਉਹਦਾ ਕੀ ਮਤਲਬ? ਉਹਦਾ ਮਤਲਬ ਇਹ ਹੈ ਕਿ ਵੇਟਿੰਗ ਲਿਸਟ ਚੱਲਦੀ ਰਹਿੰਦੀ ਹੈ। ਚਲੋ, ਇੱਕ ਤਾਂ ਇੱਕ ਰੀਜ਼ਨ ਕੁਛ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਬਿਮਾਰੀਆਂ ਐਤਕੀ ਘੱਟੋ ਘੱਟ ਹੋਣ, ਜਿਹੜੀਆਂ ਸਾਡੀ ਸਟੇਟ ਗਵਰਨਮੈਂਟ ਉਪਰਾਲਾ ਕਰ ਰਹੀ ਹੈ, ਜਿਸ ਤਰ੍ਹਾਂ ਡੇਂਗੂ ਹੋ ਗਿਆ ਜਾਂ ਜਿਹੜੀਆਂ ਸੀਜ਼ਨਲ ਹੁੰਦੀਆਂ, ਜਿਹੜੀ ਫਲੱਡਿੰਗ ਕਰਕੇ ਬਿਮਾਰੀਆਂ ਫੈਲਣਗੀਆਂ ਕਿਉਂਕਿ ਕੈਟਲ ਬੜੇ ਮਰ ਗਏ, ਤੇ ਇਹਨਾਂ ਕੋਲੋਂ ਵੀ ਅਸੀਂ ਹੈਲਪ ਮੰਗੀ ਹੈ ਤੇ ਇਹ ਵੀ ਕਹਿੰਦੇ ਅਸੀਂ ਪੂਰੀ ਗਵਰਨਮੈਂਟ ਦੀ sport ਕਰਾਂਗੇ ਇਸ ਚੀਜ਼ ਵਿੱਚ। ਇਹ ਜਿਹੜਾ ਪ੍ਰੋਜੈਕਟ ਆਏਗਾ ਜੀ, ਇਹਦੇ ਵਿੱਚ ਡਾਇਰੈਕਟ ਜਿਹੜੀ ਇੰਪਲੋਇਮੈਂਟ ਹੈ ਪੱਚੀ ਸੌ ਲੋਕਾਂ ਦੀ ਹੋਏਗੀ ਔਰ ਇਨਡਾਇਰੈਕਟ ਬਾਈ ਸੌ ਲੋਕ ਕੋਈ, ਸੋ ਟੋਟਲ ਅਰਾਊਂਡ ਪੰਜ ਹਜ਼ਾਰ ਲੋਕਾਂ ਨੂੰ ਇੰਪਲੋਇਮੈਂਟ ਇਹਦੇ 'ਚ ਮਿਲ ਜਾਏਗੀ। ਇੱਕ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਜੀ ਦਾ।
ਉਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਜੋ ਵੀ ਇਹਨਾਂ ਦੇ ਪੈਂਡਿੰਗ ਅਪਰੂਵਲ ਪਏ ਸੀਗੇ, ਉਹ ਸਾਰੇ ਉਸ ਡਿਪਾਰਟਮੈਂਟ ਨੇ ਇਹਨਾਂ ਨੂੰ ਦੇ ਦਿੱਤੇ ਹੈ as far as health is concerned. ਹੁਣ ਸਿਰਫ ਕੋਈ ਡਰਾਇੰਗਸ ਦਾ ਕੋਈ ਹੋਏਗਾ ਜਿਹੜਾ ਪੂਡਾ ਵਿੱਚ ਫਾਰਮੈਲਿਟੀ ਆ, ਹੋ ਜਾਏਗੀ। ਤੇ ਇਹ ਜਿਹੜਾ ਹਸਪੀਟਲ ਹੈ, ਮਲਟੀ ਸਪੈਸ਼ਲਿਟੀ ਹਸਪੀਟਲ ਬਣਨ ਜਾ ਰਿਹਾ। ਇਹਦੇ ਵਿੱਚ ਸਾਰੀਆਂ ਸਪੈਸ਼ਲਿਟੀਜ਼, ਅੰਕੋਲੋਜੀ, ਹਾਰਟ, ਇਹ ਤਾਂ ਸਾਰਾ ਕੁਝ ਹੋਏਗਾ, ਪਲੱਸ ਓਟੀ ਵੀ ਨਵੇਂ ਬਣਨਗੇ, ਬਟ ਜਿਹੜੇ ਓਟੀ ਬਣਨਗੇ ਉਹ state of the art O T ਹੋਣਗੇ। ਰੋਬੋਟਿਕ ਸਰਜਰੀਜ਼ ਵੀ ਉੱਥੇ ਹੋਣਗੀਆਂ। ਇਹ ਇਹ ਸਾਰੀਆਂ ਉਹਦੇ 'ਚ ਫੈਸਿਲਿਟੀਜ਼ ਹੈ। ਫਰਦਰ ਮਨੂ ਕਪਿਲਾ ਜੀ ਤੁਹਾਨੂੰ ਆਪ ਦੱਸਣਗੇ ਕਿ ਇਹਨਾਂ ਦਾ ਕੀ ਐਕਸਪੀਰੀਅੰਸ ਹੈ ਪੰਜਾਬ ਇਨਵੈਸਟ ਨਾਲ, ਔਰ ਇਹ ਆਪਣੇ ਕੰਪਨੀ ਬਾਰੇ ਵੀ ਦੱਸਣਗੇ ਤੇ ਜੇ ਕੋਈ ਪ੍ਰੋਜੈਕਟ ਦਾ ਕੁਝ ਇਨਫੋਰਮੇਸ਼ਨ ਰਹਿ ਗਈ ਹੈ, ਉਹ ਵੀ ਦੱਸਣਗੇ। ਵੈਸੇ ਇੱਕ ਹੋਰ ਇਹਨਾਂ ਨੇ ਮੈਨੂੰ ਅੱਜ ਦੱਸਿਆ ਕਿ ਅਸੀਂ ਫਰਦਰ ਇਨਵੈਸਟਮੈਂਟ ਅੰਮ੍ਰਿਤਸਰ ਵੀ ਕਰਨ ਜਾ ਰਹੇ ਹਾਂ, ਪਰ ਉਹ ਹਲੇ ਕਿਉਂਕਿ ਕੈਪ ਫਾਈਲ ਨਹੀਂ ਹੋਇਆ, ਉਹਦੀ ਡਿਟੇਲ ਨਹੀਂ ਸੀ, ਬਟ ਉਹ ਵੀ ਦੋ ਤਿੰਨ ਮਹੀਨਿਆਂ 'ਚ ਪੂਰਾ ਇਹ ਕੈਪ ਫਾਈਲ ਕਰਕੇ ਉਹਦੀ ਅਲੱਗ ਅਨਾਉਂਸਮੈਂਟ ਹੋਏਗੀ। ਮਨੂ ਕਪਿਲਾ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇੱਕ ਹਾਂਜੀ।
ਸ- ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਇੱਧਰ ਕਰ ਲਓ, ਇਹ ਸਾਰੀਆਂ ਮਾਈਕਸ ਪਈਆਂ ਨਾ। ਆਹ ਲਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫੋਰਟਿਸ ਬਾਰੇ ਡਿਟੇਲਸ ਤਾਂ ਇੰਟਰਨੈਟ ਸਾਰੀ ਜਗ੍ਹਾ ਮਿਲ ਜਾਂਦੀਆਂ ਹੈ। ਮੈਂ ਇੱਕ ਛੋਟੀ ਜਿਹੀ ਚੀਜ਼ ਕਹਿਣੀ ਚਾਹੁੰਦਾ ਸੀ। ਫੋਰਟਿਸ ਦਾ ਪਹਿਲਾ ਹਸਪਤਾਲ ਮੋਹਾਲੀ ਚ ਆਇਆ ਸੀ ਦੋ ਹਜ਼ਾਰ ਇੱਕ ਦੇ ਵਿੱਚ when we started it. So that is where the Fortis growth story started. ਸੋ ਹੁਣ after multiple changes and things in Fortis, ਜਦੋਂ ਅਸੀਂ ਦੁਬਾਰਾ ਐਕਸਪੈਂਸ਼ਨ ਕਰਨਾ ਸ਼ੁਰੂ ਕੀਤਾ ਔਰ ਪਲਾਨ ਕਰਨੇ ਸ਼ੁਰੂ ਕੀਤੇ, ਤਾਂ ਅਸੀਂ ਸਭ ਤੋਂ ਪਹਿਲੇ ਸੋਚਿਆ ਕਿ ਆਪਣੇ ਸਟੇਟ ਜਿੱਥੋਂ ਫੋਰਟਿਸ ਸ਼ੁਰੂ ਹੋਇਆ ਸੀ, ਉੱਥੇ ਕੰਮ ਸ਼ੁਰੂ ਕਰੀਏ ਪੰਜਾਬ ਦੇ ਵਿੱਚ। That is where the seeds of this expansion in Punjab got sown. So time ਲੱਗਦਾ ਪਲੈਨਿੰਗ ਨੂੰ, but thanks to the present Punjab government ਕਿ ਸਾਡੇ ਜਿਹੜੇ ਛੋਟੇ ਇਸ਼ੂ ਨਹੀਂ ਸੀ, ਇਸ਼ੂ ਵੱਡੇ ਸੀਗੇ, they resolved it at a super fast speed. ਮਤਲਬ ਪਾਲਿਸੀ ਚੇਂਜ ਹੋਈ, ਸਭ ਕੁਝ ਹੋਇਆ, they helped us, supported us, guided us in all of this. ਤਾਂ ਅਸੀਂ ਅੱਜ ਇਸ ਸਿਚੁਏਸ਼ਨ ਮੁਕਾਮ ਤੇ ਪਹੁੰਚ ਗਏ ਹਾਂ ਕਿ ਸਾਡੀ ਐਕਸਪੈਂਸ਼ਨ ਲਈ ਅਪਰੂਵਲਸ ਹੈਗੀਆਂ ਸਾਡੇ ਕੋਲ ਇਨ ਪਲੇਸ ਔਰ ਅਸੀਂ ਆਪਣੀਆਂ ਡਰਾਇੰਗਸ ਵਗੈਰਾ ਸਬਮਿਟ ਕਰਕੇ ਜਲਦ ਹੀ ਕੰਮ ਸ਼ੁਰੂ ਕਰ ਦਾਂਗੇ। ਸੋ ਇਹ ਸਾਡਾ ਫੋਰਟਿਸ ਦਾ ਮਾਹੌਲ।